ਕਿਸੇ ਵੀ ਬੱਚੇ ਨੂੰ ਦੇਖਿਆ ਗਿਆ ਤਾਂ ਉਹਦਾ ਪੇਪਰ ਉਸੇ ਵਕਤ ਰੱਦ ਕਰ ਦਿੱਤਾ ਜਾਵੇਗਾ। ਸਮਾਂ ਤੁਹਾਡੇ ਕੋਲ ਬਹੁਤ ਸੀਮਤ ਆ, ਇਸ ਕਰਕੇ ਆਪਣੇ ਆਪਣੇ ਪੇਪਰ ਵੱਲ ਧਿਆਨ ਦੇ ਕੇ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਕਰਕੇ ਦੱਸ ਸਕਦਾ ਜੀ, ਤਾਂ ਕਿ ਟੀਮ ਮੈਂਬਰ ਉਹ ਬੱਚੇ ਦੀ ਮਦਦ ਕਰ ਸਕਦੇ ਨੇ। ਆਪਣੇ ਕੋਲ ਸਿਰਫ ਦੋ ਮਿੰਟ ਰਹਿ ਗਏ ਨੇ ਜੀ। ਜਦੋਂ ਮੈਂ ਇਧਰੋਂ ਜੈਕਾਰਾ ਛੱਡ ਦੇਵਾਂਗਾ, ਉਦੋਂ ਸਮਝਣਾ ਪੇਪਰ ਸ਼ੁਰੂ ਹੋ ਗਿਆ। ਆਪਾਂ ਦੋ ਪੰਦਰਾਂ ਤੇ ਪੇਪਰ ਸ਼ੁਰੂ ਕਰਾਂਗੇ।
ਸੰਗਤ ਦੇ ਸਹਿਯੋਗ ਨਾਲ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਖਾਲਸਾ ਸਾਜਨਾ ਦਿਵਸ ਦੀ ਖੁਸ਼ੀ ਦੇ ਅੰਦਰ ਬਹੁਤ ਵੱਡਾ ਸੰਗਤ ਦੇ ਨਾਲ ਮਿਲ ਜੁਲ ਕੇ ਉਪਰਾਲਾ ਕੀਤਾ ਗਿਆ ਹੈ, ਜੋ ਬੱਚਿਆਂ ਦਾ ਲਿਖਤੀ ਪੇਪਰ, ਛੋਟੇ ਬੱਚਿਆਂ ਤੋਂ ਇਤਿਹਾਸ ਸੁਣਿਆ ਗਿਆ। ਸੋ ਇਹ ਬਹੁਤ ਵੱਡਾ, ਬਹੁਤ ਸੋਹਣਾ ਉਪਰਾਲਾ ਹੈ ਤਾਂ ਕਿ ਆਪਾਂ ਆਪਣੀ ਬੱਚਿਆਂ ਨੂੰ, ਪੀੜ੍ਹੀ ਨੂੰ ਇਤਿਹਾਸ ਨਾਲ ਜੋੜ ਸਕੀਏ।
ਕਿੰਨੇ ਕੁ ਬੱਚੇ ਨੇ ਜਿਹੜੇ ਇਸ ਸਮਾਗਮ ਦੇ ਵਿੱਚ ਅੱਜ ਪਹੁੰਚੇ ਨੇ? ਕਿਸ ਕਿਸ ਸਥਾਨ ਤੋਂ ਜਿਹੜੇ ਬੱਚਿਆਂ ਨੇ ਭਾਗ ਲਿੱਤਾ ਇੱਥੇ?
ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਭਾਈ ਦਇਆ ਸਿੰਘ ਜੀ, ਭਾਈ ਮੋਹਨ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਧਰਮ ਸਿੰਘ ਜੀ।
ਮੂਲ ਮੰਤਰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦੇ ਕੀ ਨਾਮ?
ਇੱਕ ਜਪਜੀ ਸਾਹਿਬ, ਇੱਕ ਜਾਪ ਸਾਹਿਬ।
ਏਕਮ
ਏਕਮ ਜੋਤ ਸਿੰਘ।
ਅੱਛਾ ਬੇਟਾ, ਦੂਸਰੀ ਪਾਤਸ਼ਾਹੀ ਦਾ ਕੀ ਨਾਮ ਸੀ? ਦੂਸਰੇ ਗੁਰੂ ਦਾ ਕੀ ਨਾਮ ਸੀ?
ਗੁਰੂ ਨਾਨਕ ਦੇਵ।
ਹੈਂ?
ਗੁਰੂ ਨਾਨਕ ਦੇਵ ਜੀ।
ਠੀਕ ਹੈ। ਪੰਜ ਪਿਆਰਿਆਂ ਦੇ ਨਾਮ ਦੱਸੋ ਬੇਟਾ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
Very good.
ਅ, ਸਰ, ਕੀ ਨਾਂ ਜੀ ਆਪਣਾ?
ਅ, ਮੇਰਾ ਨਾਮ ਨਸੀਰ ਅਖਤਰ ਹੈ। ਅ, ਸਿੱਖ ਮੁਸਲਮਾਨ ਸਾਂਝਾ ਸਾਡੀ ਸੰਸਥਾ ਹੈ, ਉਹਦੇ ਬੈਨਰ ਹੇਠ ਅਸੀਂ ਕੰਮ ਕਰਦੇ ਹਾਂ। ਅ, ਸਾਰੀਆਂ ਤਾਰੀਫਾਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਾਜਨਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾਹ, ਅਕਾਲ ਪੁਰਖ, ਪ੍ਰਭੂ, ਪਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਪ੍ਰਭਾਤੀ ਅੰਗ ਤੇਰਾਂ ਸੌ ਉਣੰਜਾ ਚ ਅ, ਗੁਰਬਾਣੀ ਦਾ ਫਰਮਾਨ ਹੈ, "ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।" ਮੈਂ ਇਸ ਅੱਜ ਦੇ ਜਿਹੜਾ ਪ੍ਰੋਗਰਾਮ ਕੀਤਾ ਹੈ ਜਸਵਿੰਦਰ ਉਹਨਾਂ ਨੇ, ਬੜਾ ਇਹ ਸ਼ਲਾਘਾਯੋਗ ਕਦਮ ਹੈ ਔਰ ਮੈਂ ਇਹਨਾਂ ਨੂੰ ਇਸ ਦਿਲੀ ਮੁਬਾਰਕਬਾਦ ਦਿੰਦਾ ਜਿੰਨੇ ਵੀ ਸ਼ਖਸੀਅਤਾਂ ਨੇ ਇਹ ਕੰਮ ਨੂੰ ਕੀਤਾ ਹੈ, ਕਿਉਂਕਿ ਕਿਸੇ ਕੌਮ ਨੂੰ ਅਗਰ ਖਤਮ ਕਰਨਾ ਹੋਵੇ ਨਾ ਤਾਂ ਉਹਨੂੰ ਉਹਦੇ ਧਰਮ ਗ੍ਰੰਥ ਦੀ ਭਾਸ਼ਾ ਨਾਲ ਕੱਟ ਦਿੱਤਾ ਜਾਵੇ, ਕਿਉਂਕਿ ਫਿਰ ਉਹ ਅਪਾਹਜ ਹੁੰਦੀ ਹੈ। ਇਸ ਤੋਂ ਪਹਿਲਾਂ ਮੈਂ ਇਹਨਾਂ ਨੂੰ ਜ਼ਰੂਰ- ਜ਼ਰੂਰ ਰਿਕੁਐਸਟ ਕਰੂੰਗਾ, ਜਿੰਨੇ ਬੱਚੇ ਸਾਡੇ ਦੂਏ ਸਕੂਲਾਂ 'ਚ ਪੜ੍ਹਦੇ ਨੇ, ਇੰਗਲਿਸ਼ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਪੰਜਾਬੀ ਨਾਲ ਜ਼ਰੂਰ ਜੋੜਿਆ ਜਾਵੇ, ਅਗਰ ਉਹ ਪੰਜਾਬੀ ਤੋਂ ਕੱਟ ਗਏ ਤਾਂ ਸਾਡਾ ਧਰਮ ਗ੍ਰੰਥ ਪੰਜਾਬੀ 'ਚ ਹੈ, ਗੁਰਬਾਣੀ, ਠੀਕ ਹੈ ਨਹੀਂ? ਉਹ ਉਹਨਾਂ ਨੂੰ ਧਰਮ ਨਾਲ ਕੱਟਣਾ ਆਸਾਨ ਹੁੰਦਾ ਹੈ। ਇਸ ਲਈ ਪਹਿਲੇ ਨੰਬਰ ਤੇ ਉਹਨਾਂ ਨੂੰ ਪੰਜਾਬੀ ਨਾਲ ਜੋੜਿਆ ਜਾਵੇ, ਦੂਸਰਾ ਗੁਰਬਾਣੀ ਨਾਲ ਜ਼ਰੂਰ ਜੋੜਿਆ ਜਾਵੇ, ਕਿਉਂਕਿ ਇਤਿਹਾਸ 'ਚ ਹਮੇਸ਼ਾ ਰਗੜ ਹੁੰਦੀ ਰਹੀ ਹੈ। ਸਾਨੂੰ ਚਾਹੀਦਾ ਹੈ ਇੱਕ ਸੱਚੇ ਸਿੱਖ ਲਈ ਹਰ ਹਾਲਤ 'ਚ ਗੁਰਬਾਣੀ ਦੇ ਅੱਗੇ ਸਿਰ ਨਿਵਾਉਣਾ ਜ਼ਰੂਰੀ ਹੈ। ਇਤਿਹਾਸ ਦੀ ਜਿਹੜੀ ਘਟਨਾ ਗੁਰਬਾਣੀ ਦੀ ਕਸਵੱਟੀ ਤੇ ਖਰੀ ਉਤਰਦੀ ਹੈ, ਗੁਰਬਾਣੀ ਨਾਲ ਮੇਲ ਖਾਂਦੀ ਹੈ, ਉਹ ਸਾਡੇ ਲਈ ਮੰਨਣਯੋਗ ਹੈ। ਪਰ ਇਤਿਹਾਸ ਦੀ ਜਿਹੜੀ ਘਟਨਾ ਗੁਰਬਾਣੀ ਦੀ ਕਸਵੱਟੀ ਤੇ ਖਰੀ ਨਹੀਂ ਉਤਰਦੀ, ਗੁਰਬਾਣੀ ਨਾਲ ਮੇਲ ਨਹੀਂ ਖਾਂਦੀ ਜਾਂ ਗੁਰਬਾਣੀ ਦੇ ਉਲਟ ਹੈ, ਉਹ ਸਾਡੇ ਲਈ ਕਦੇ ਵੀ ਮੰਨਣਯੋਗ ਨਹੀਂ ਹੋ ਸਕਦੀ, ਕਿਉਂਕਿ ਇੱਕ ਸੱਚੇ ਸਿੱਖ ਲਈ ਹਰ ਹਾਲਤ 'ਚ ਗੁਰਬਾਣੀ ਅੱਗੇ ਸਿਰ ਨਿਵਾਉਣਾ ਜ਼ਰੂਰੀ ਹੈ। ਤੇ ਇਹ ਬਹੁਤ ਅੱਛਾ, ਔਰ ਇਹ ਜਿਹੜਾ ਸ਼ੁਰੂਆਤ ਹੋਈ ਨਾ, ਇਹ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਦੇ ਅੱਜ ਹਾਲਾਤ ਬਣ ਰਹੇ ਨੇ, ਉਹਦੇ ਸਭ ਤੋਂ ਬੜਾ ਕਾਰਨ ਸਾਡੇ ਭਾਰਤ ਦਾ, ਸਾਡੇ ਪੰਜਾਬ ਦਾ ਹੈ ਕਿ ਅਸੀਂ ਧਾਰਮਿਕ ਤਾਂ ਹਾਂ ਪਰ ਧਰਮੀ ਧਾਰਮਿਕ ਨਹੀਂ ਹਾਂ। ਜਾਂ ਤਾਂ ਅਸੀਂ ਪਹਿਰਾਵੇ ਦੇ ਧਾਰਮਿਕ ਹਾਂ, ਜਾਂ ਜਨਮ ਦੇ ਧਾਰਮਿਕ ਹਾਂ, ਜਾਂ ਨਾਮ ਦੇ ਧਾਰਮਿਕ ਹਾਂ। ਜਦੋਂ ਅਸੀਂ ਗੁਰਬਾਣੀ ਨਾਲ ਜੁੜਾਂਗੇ, ਸਾਡੇ ਸੱਚੇ ਇਤਿਹਾਸ ਨਾਲ ਜੁੜਾਂਗੇ, ਤਾਂ ਅਸੀਂ ਧਰਮ ਦੇ ਧਾਰਮਿਕ ਬਣਾਂਗੇ, ਕਿਉਂਕਿ ਧਰਮ ਤੋੜਦਾ ਨਹੀਂ ਹੈ, ਜੋੜਦਾ ਹਮੇਸ਼ਾ। ਧਰਮ ਪਿਆਰ ਸਿਖਾਉਂਦਾ, ਨਫ਼ਰਤ ਨਹੀਂ ਸਿਖਾਉਂਦਾ। ਜਿਹੜੀ ਚੀਜ਼ ਸਾਡੇ ਵਿਚਕਾਰ ਨਫ਼ਰਤ ਪਾ ਰਹੀ ਹੈ, ਉਹ ਅਧਰਮ ਹੈ, ਅਧਰਮ ਹੈ, ਅਧਰਮ ਹੈ, ਧਰਮ ਦੇ ਭੇਸ 'ਚ।
ਤੁਸੀਂ ਬੱਚਿਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦਿਓਗੇ, ਚਾਹੇ ਉਹ ਸਿੱਖ ਧਰਮ ਦੇ ਹੋਣ, ਚਾਹੇ ਮੁਸਲਮਾਨ ਧਰਮ ਦੇ ਹੋਣ, ਵੀ ਉਹ ਆਪਣੇ ਧਰਮ ਵੱਲ ਜਿਹੜੇ ਬੱਚਿਆਂ ਨੂੰ ਜੋੜ ਕੇ ਰੱਖਣ?
ਹਾਂ, ਦੇਖੋ, ਇੱਕ ਮਾਂ ਬਾਪ ਲਈ ਨਾ ਜਿਹੜੀ ਸਭ ਤੋਂ ਵੱਡਾ ਅਸਾਸਾ ਐਸੈਟ ਹੁੰਦੀ ਹੈ, ਉਹਦੀ ਧਨ ਦੌਲਤ ਨਹੀਂ ਹੁੰਦੀ, ਮਕਾਨ ਔਰ ਬੈਂਕ ਬੈਲੈਂਸ ਨਹੀਂ ਹੁੰਦਾ, ਉਹਦੀ ਔਲਾਦ ਹੁੰਦੀ ਹੈ। ਅਗਰ ਔਲਾਦ ਤੁਸੀਂ ਸੰਭਾਲੀ ਨਾ ਤਾਂ ਤੁਹਾਡੇ ਕੋਲ ਕੁਝ ਵੀ ਨਾ ਰਿਹਾ। If wealth is lost, nothing is lost. If health is lost, something is lost. If character is lost, everything is lost. ਅਗਰ ਤੁਹਾਡੇ ਬੱਚਿਆਂ ਦਾ ਕਰੈਕਟਰ ਹੋਗਾ ਕਿ ਤੁਹਾਡਾ ਭਵਿੱਖ ਹੋ, ਉਹਨਾਂ ਨੇ ਤੁਹਾਨੂੰ ਦ- ਦੁਨੀਆ 'ਚ ਉਹ ਕਰਨਾ, ਲੋਕ ਕਹਿਣਗੇ ਇਹ ਉਹਦਾ ਬੱਚਾ ਹੈਗਾ। ਇਸ ਲਈ ਇਹ ਸਾਰੀ ਚੀਜ਼ਾਂ ਚੱਲਦੀਆਂ ਰਹਿੰਦੀਆਂ। ਬੱਚਿਆਂ ਦਾ ਕਰੈਕਟਰ ਬਣਾਉਣਾ ਬਹੁਤ ਜ਼ਰੂਰੀ ਹੈ ਔਰ ਇਹੀ ਸਾਡੀ ਅਸਲ ਅਸਾਸਾ, ਸਾਡੀ ਅਸਲ ਐਸੈਟ ਨੇ, ਸਾਡੀ ਅਸਲ ਪੂੰਜੀ ਹੈ।
ਹਾਂਜੀ, ਕੀ ਨਾਮ ਬਾਬਾ ਜੀ?
ਅ, ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਅ, ਅੱਜ ਜਿਹੜਾ ਤੁਸੀਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਾਲੇਰਕੋਟਲਾ ਵਿਖੇ ਪਹੁੰਚੇ ਹੋ ਬੱਚਿਆਂ ਦੀ ਪ੍ਰੀਖਿਆ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਇਸ ਸੰਬੰਧ ਦੇ ਵਿੱਚ?
ਅ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਅ, ਵਿਸਾਖੀ ਨੂੰ ਸਮਰਪਿਤ ਸਾਰੇ ਹੀ ਸਾਡੇ ਇੱਕ ਸੰਸਥਾ, ਸਾਡੇ ਨੌਜਵਾਨ ਵੀਰਾਂ ਦਾ ਗਰੁੱਪ ਬਣਿਆ ਹੋਇਆ, ਜਿਹਦਾ ਨਾਮ ਸਿੱਖ ਪੰਥ ਦੀ ਵਿਰਾਸਤ ਹੈ ਜੀ। ਤੇ ਸਾਰੇ ਹੀ ਵੀਰਾਂ ਨੇ ਇਹ ਗੁਰਮਤਾ ਕੀਤਾ ਸੀ ਕਿ ਵਿਸਾਖੀ ਨੂੰ ਸਮਰਪਿਤ ਕੋਈ ਕਾਰਜ ਜਿਹੜਾ ਮਾਲੇਰਕੋਟਲੇ ਦੇ ਵਿੱਚ ਕੀਤਾ ਜਾਵੇ, ਜਿਸ ਦੇ ਸੰਬੰਧ ਵਿੱਚ ਅਸੀਂ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਦੀ ਕਮੇਟੀ ਦੇ ਨਾਲ ਤੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਡਾ ਸਹਿਯੋਗ ਦਿੱਤਾ। ਅਸੀਂ ਤਿੰਨ ਬੱਚਿਆਂ ਦੇ ਏਜ ਗਰੁੱਪ ਵੰਡੇ ਸੀ ਜੀ, ਪੰਜ ਤੋਂ ਅੱਠ ਸਾਲ ਦੇ ਬੱਚੇ, ਨੌ ਤੋਂ ਬਾਰਾਂ ਸਾਲ ਦੇ, ਤੇਰਾਂ ਤੋਂ ਪੰਦਰਾਂ ਸਾਲ ਦੇ। ਤੇ ਤਿੰਨੇ ਏਜ ਗਰੁੱਪਾਂ ਦੇ ਬੱਚਿਆਂ ਲਈ ਇੱਕ ਪੇਪਰ ਤਿਆਰ ਕੀਤਾ ਗਿਆ, ਕੁਐਸਚਨ ਆਨਸਰ ਬਣਾਏ ਗਏ ਤੇ ਉਹ ਆਨਸਰ ਸ਼ੀਟਾਂ ਬੱਚਿਆਂ ਦੇ ਵਿੱਚ ਵੰਡੀਆਂ ਗਈਆਂ, ਤਾਂ ਕਿ ਇਹ ਬੱਚਿਆਂ ਕੋਲ ਇੱਕ ਮਹੀਨੇ ਦਾ ਸਮਾਂ ਸੀ। ਉਹ ਸਮੇਂ ਦੇ ਬਾਅਦ ਬੱਚਿਆਂ ਦਾ ਅੱਜ ਜਿਹੜਾ ਸੱਤ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਬੱਚਿਆਂ ਦਾ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਪੇਪਰ ਹੋ ਰਿਹਾ ਜੀ। ਜਿਹੜੇ ਵੀ ਬੱਚੇ ਇਹਦੇ ਵਿੱਚ ਪਹਿਲੀਆਂ ਤਿੰਨ ਪੋਜੀਸ਼ਨਾਂ ਹਾਸਲ ਕਰਨਗੇ, ਉਹਨਾਂ ਵਾਸਤੇ ਵਿਸ਼ੇਸ਼ ਇਨਾਮ ਉਹਨਾਂ ਨੂੰ ਦਿੱਤਾ ਜਾਵੇਗਾ। ਉਸ ਤੋਂ ਇਲਾਵਾ ਜਿਹੜੇ ਬੱਚੇ ਇਸ ਪਜ- ਪ੍ਰੀਖਿਆ ਦੇ ਵਿੱਚ ਭਾਗ ਲੈਣੇ, ਸਾਰਿਆਂ ਦਾ ਹੀ ਸਨਮਾਨ ਕੀਤਾ ਜਾਵੇਗਾ। ਸਨਮਾਨ ਦੇ ਰੂਪ ਦੇ ਵਿੱਚ ਉਹਨਾਂ ਨੂੰ ਸਾਡੇ ਮੁੱਖ ਇਤਿਹਾਸਿਕ ਸਥਾਨਾਂ ਦਾ ਇਤਿਹਾਸ ਨਾਲ ਸੰਬੰਧਿਤ ਛਪੇ ਟਰੈਕਟ ਜਿਹੜੇ ਆ ਉਹ ਬੱਚਿਆਂ ਨੂੰ ਦਿੱਤੇ ਜਾਣਗੇ ਤਾਂ ਕਿ ਉਹ ਆਪਣੇ ਇਤਿਹਾਸ ਤੋਂ ਜਾਣੂ ਹੋ ਸਕਣ, ਆਪਣੇ ਇਤਿਹਾਸ ਨੂੰ ਪੜ੍ਹ ਸਕਣ।
ਬਾਬਾ ਜੀ, ਇਸ ਗੁਰੂ ਘਰ ਦੇ ਵਿੱਚ ਤੁਹਾਡਾ ਇਹ ਪਹਿਲਾ ਪ੍ਰੋਗਰਾਮ ਆ ਕਿ ਪਹਿਲਾਂ ਵੀ ਇਹੋ ਜਿਹੇ ਅਕਸਰ ਪ੍ਰੋਗਰਾਮ ਕਰਾਉਂਦੇ ਰਹਿੰਦੇ ਹੋ?
ਨਹੀਂ, ਇਹ ਗੁਰਦੁਆਰਾ ਸਾਹਿਬ ਦੇ ਨਾਲ ਪਹਿਲਾਂ ਹੀ ਸਾਡਾ ਪ੍ਰੋਗਰਾਮ ਆ ਜੀ ਤੇ ਗੁਰੂ ਸਾਹਿਬ ਮਹਾਰਾਜ ਅੱਗੇ ਕਿਰਪਾ ਕਰਨ ਤੇ ਅੱਗੇ ਤੋਂ ਹੋਰ ਇਸ ਤਰ੍ਹਾਂ ਦੇ ਉਪਰਾਲੇ ਵੱਧ ਚੜ੍ਹ ਕੇ ਹੁੰਦੇ ਰਹਿਣਗੇ।
ਜਿਹੜੀ ਆਪਣੀ ਸੰਸਥਾ ਹੈਗੀ ਆ, ਸੰਸਥਾ ਦਾ ਮੇਨ ਕੋਈ ਦਫ਼ਤਰ ਆਪਣਾ ਕਿੱਥੇ ਹੈ, ਜਿੱਥੇ ਕੋਈ ਬੱਚੇ ਚਾਹਵਾਨ ਹੁੰਦੇ ਨੇ, ਤੁਹਾਡੇ ਤੱਕ ਨਹੀਂ ਪਹੁੰਚ ਕਰ ਸਕਦੇ, ਮਿਲਣਾ ਚਾਹੁੰਦੇ ਹੁਣ ਤੁਹਾਨੂੰ ਇਸ ਸੰਬੰਧ ਦੇ ਵਿੱਚ ਲਿਟਰੇਚਰ ਲੈਣ ਵਾਸਤੇ?
ਸਾਡਾ ਜਿਹੜਾ ਮੇਨ ਆਫਿਸ ਅਸੀਂ ਵੈਸੇ ਕੋਈ ਨਹੀਂ ਹੈ, ਅਸੀਂ ਘਰ ਦੇ ਵਿੱਚ ਹੀ ਆਪਸ 'ਚ ਸਾਰੇ ਵੀਰ ਬੈਠਦੇ ਹਾਂ ਤੇ ਇਤਿਹਾਸ ਨੂੰ ਲੈ ਕੇ, ਸਿੱਖ ਇਤਿਹਾਸ ਨੂੰ ਲੈ ਕੇ ਜਿੰਨਾ ਗੁਰੂ ਮਹਾਰਾਜ ਸਾਨੂੰ ਸਮਰੱਥਾ ਬਖਸ਼ਦੇ ਆ ਜਾਂ ਸੋਝੀ ਬਖਸ਼ਦੇ ਆ, ਉਹਨੂੰ ਲੈ ਕੇ ਅਸੀਂ ਜਿੰਨਾ ਵੀ ਮਾੜਾ ਮੋਟਾ ਸਾਡੇ ਕੋਲ ਕਾਰਜ ਹੁੰਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹਾਂ ਬਾਬਾ ਜੀ, ਕੀ ਨਾਮ ਆਪਣਾ?
ਮੈਂ ਭਾਈ ਗੁਰਜੰਟ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ ਦੇ ਗੁਰੂ ਤੇਗ ਬਹਾਦਰ ਸਾਹਿਬ ਦੇ।
ਅ, ਅੱਜ ਜਿਹੜਾ ਇਹ ਖਾਲਸਾ ਪੰਥ ਦੀ ਸਾਜਨਾ ਦਿਵਸ ਨੂੰ ਮੁੱਖ ਰੱਖਦੇ ਹਾਂ ਗੁਰੂ ਘਰ ਵਿਖੇ ਵਿਸ਼ੇਸ਼ ਸਮਾਗਮ ਕਰਾਇਆ ਗਿਆ, ਬੱਚਿਆਂ ਦੇ ਲਿਖਤੀ ਪੇਪਰ ਲਿੱਤੇ ਗਏ ਨੇ, ਕੀ ਕਹਿਣਾ ਚਾਹੋਗੇ ਇਸ ਸੰਬੰਧ ਦੇ ਵਿੱਚ?
ਅੱਜ ਹੀ ਸਿੱਖ ਪੰਥ ਦੀ ਵਿਰਾਸਤ ਜਿਹੜੇ ਨੌਜਵਾਨ ਸਭਾ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਟਰੱਸਟ ਸਮੂਹ ਮੈਂਬਰ ਸੰਗਤ ਦੇ ਸਹਿਯੋਗ ਨਾਲ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਖਾਲਸਾ ਸਾਜਨਾ ਦਿਵਸ ਦੀ ਖੁਸ਼ੀ ਦੇ ਅੰਦਰ ਬਹੁਤ ਵੱਡਾ ਸੰਗਤ ਦੇ ਨਾਲ ਮਿਲ ਜੁਲ ਕੇ ਉਪਰਾਲਾ ਕੀਤਾ ਗਿਆ ਹੈ, ਜੋ ਬੱਚਿਆਂ ਦਾ ਲਿਖਤੀ ਪੇਪਰ, ਛੋਟੇ ਬੱਚਿਆਂ ਤੋਂ ਇਤਿਹਾਸ ਸੁਣਿਆ ਗਿਆ। ਸੋ ਇਹ ਬਹੁਤ ਵੱਡਾ, ਬਹੁਤ ਸੋਹਣਾ ਉਪਰਾਲਾ ਹੈ ਤਾਂ ਕਿ ਆਪਾਂ ਆਪਣੀ ਬੱਚਿਆਂ ਨੂੰ, ਪੀੜ੍ਹੀ ਨੂੰ ਇਤਿਹਾਸ ਨਾਲ ਜੋੜ ਸਕੀਏ।
ਕਿੰਨੇ ਕੁ ਬੱਚੇ ਨੇ ਜਿਹੜੇ ਇਸ ਸਮਾਗਮ ਦੇ ਵਿੱਚ ਅੱਜ ਪਹੁੰਚੇ ਨੇ, ਕਿਸ ਕਿਸ ਸਥਾਨ ਤੋਂ ਜਿਹੜੇ ਬੱਚਿਆਂ ਨੇ ਭਾਗ ਲਿੱਤਾ ਇੱਥੇ?
ਅੱਜ ਦੇ ਕੰਪੀਟੀਸ਼ਨ ਦੇ ਵਿੱਚ ਤਕਰੀਬਨ ਦੋ ਸੌ ਤੋਂ ਉੱਪਰ ਬੱਚੇ ਨੇ ਭਾਗ ਲਿਆ ਤੇ ਸਾਰੇ ਮਾਲੇਰਕੋਟਲਾ ਸ਼ਹਿਰ ਦੇ ਵਿੱਚੋਂ, ਸਾਰੇ ਗੁਰਦੁਆਰਾ ਸਾਹਿਬ, ਸਾਰੇ ਮੁਹੱਲਿਆਂ ਦੇ ਵਿੱਚੋਂ ਬੱਚੇ ਪਹੁੰਚੇ ਨੇ ਅੱਜ।
ਕੀ ਜਿਹੜੇ ਬੱਚੇ ਅੱਜ ਟੈਸਟ ਦੇ ਰਹੇ ਨੇ ਗੁਰਬਾਣੀ ਦੇ ਸੰਬੰਧ ਦੇ ਵਿੱਚ, ਇਹ ਇਹਨਾਂ ਨੂੰ ਪਹਿਲਾਂ ਤਿਆਰੀ ਕਰਵਾਈ ਗਈ ਹੈ ਕਿ ਬੱਚਿਆਂ ਦੇ ਆਪਣੇ ਲੈਵਲ ਦੇ ਬੱਚੇ ਤੋਂ ਲਿੱਤਾ ਜਾ ਰਿਹਾ ਟੈਸਟ?
ਅਸੀਂ ਪਹਿਲਾਂ ਜੀ ਸਾਰੀ ਤਿਆਰੀ ਕਰਵਾਈ ਹੈ ਬੱਚਿਆਂ ਦੀ। ਸਾਰਿਆਂ ਨੂੰ ਲਿਸਟਾਂ ਬਣਾ ਕੇ ਪਹਿਲਾਂ ਪੇਪਰ ਸ਼ੀਟਾਂ ਦਿੱਤੀਆਂ ਗਈਆਂ ਨੇ। ਸੋ ਫਿਰ ਉਹਨਾਂ ਨੂੰ ਸਾਰਾ ਆਨਸਰ ਸ਼ੀਟਾਂ ਦਿੱਤੀਆਂ ਗਈਆਂ, ਇਤਿਹਾਸ ਪੜ੍ਹਨ ਵਾਸਤੇ ਦਿੱਤਾ ਗਿਆ। ਫਿਰ ਅੱਜ ਉਹਨਾਂ ਦਾ ਅਸੀਂ ਲਿਖਤੀ ਪੇਪਰ ਲੈ ਰਹੇ ਹਾਂ, ਛੋਟੇ ਬੱਚਿਆਂ ਤੋਂ ਸੁਣ ਰਹੇ ਹਾਂ।
ਜਿਵੇਂ ਕਿ ਬੱਚਿਆਂ ਦੀਆਂ ਪੋਜੀਸ਼ਨਾਂ ਕਿੰਨੀਆਂ ਕੱਢੀਆਂ ਜਾਣਗੀਆਂ ਤੇ ਕਿਵੇਂ ਦੀ ਬੱਚਿਆਂ ਦੀ ਹੌਸਲਾ ਅਫਜ਼ਾਈ ਜਿਹੜੀ ਕੀਤੀ ਜਾਊਗੀ?
ਦੇਖੋ, ਇਹਦੇ ਵਿੱਚ ਹਰ ਬੱਚੇ ਨੂੰ ਇਨਾਮ ਦਿੱਤਾ ਜਾਵੇਗਾ ਤਾਂ ਕਿ ਉਹ ਅੱਗੇ ਵਾਸਤੇ ਉਤਸ਼ਾਹ ਨਾਲ ਆਪਣਾ ਇਤਿਹਾਸ ਨਾਲ, ਗੁਰੂ ਘਰ ਨਾਲ ਜੁੜ ਸਕੇ। ਸੋ ਪੋਜੀਸ਼ਨ ਜਿਹੜੇ ਪਹਿਲੇ, ਦੂਜੇ ਨੰਬਰ, ਤੀਜੇ ਨੰਬਰ ਦੇ ਪੋਜੀਸ਼ਨਾਂ ਬੱਚੇ ਆਉਣਗੇ, ਉਹਨਾਂ ਨੂੰ ਵਿਸ਼ੇਸ਼ ਇਨਾਮ ਦਿੱਤੇ ਜਾਣਗੇ। ਸਾਰੀ ਸੰਗਤ
ਅੰਤ ਵਿੱਚ ਕੀ ਮੈਸੇਜ ਦਿਓਗੇ ਤੁਸੀਂ ਜਿਹੜੇ ਬੱਚੇ ਇਸ ਟੈਸਟ ਦੇਣ ਤੋਂ ਵਾਂਝੇ ਰਹਿ ਗਏ ਹਨ ਜਾਂ ਉਹਨਾਂ ਵਿੱਚ ਉਤਸ਼ਾਹ ਪੈਦਾ ਕਰਨ ਵਾਸਤੇ ਕਿਹੋ ਜਿਹੇ ਉਪਰਾਲੇ ਹੋਣਗੇ?
ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਜੋ ਦੁਬਾਰਾ ਅਸੀਂ ਕੋਈ ਵੀ ਸੰਸਥਾ ਉਪਰਾਲਾ ਕਰਦੀ ਹੈ ਸ਼ਹਿਰ ਦੇ ਵਿੱਚੋਂ, ਸੋ ਜਿਵੇਂ ਆ ਹੁਣ ਸਿੱਖ ਪੰਥ ਵਿਰਾਸਤ ਬੱਚਿਆਂ ਨੇ ਉਪਰਾਲਾ ਨੌਜਵਾਨਾਂ ਨੇ ਕੀਤਾ ਹੈ, ਸੋ ਬੇਨਤੀ ਕਰਦੇ ਹਾਂ ਉਹਨਾਂ ਨੂੰ ਕਿ ਜ਼ਰੂਰ ਉਹਨਾਂ ਦੇ ਮਾਤਾ ਪਿਤਾ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਇਹੋ ਜਿਹੇ ਕੋਈ ਧਾਰਮਿਕ ਪ੍ਰੀਖਿਆ ਹੁੰਦੀ ਆ, ਆਪੋ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਭਾਗ ਲੈਣ ਲਈ ਪ੍ਰੇਰਿਤ ਕਰਨ। ਸੋ ਸਾਡਾ ਜਿੱਥੇ ਸਹਿਯੋਗ ਆ, ਅਸੀਂ ਵੀ ਸਹਿਯੋਗ ਦੇਣ ਲਈ ਤਿਆਰ ਆ ਸਾਰੇ।
ਬਾਬਾ ਜੀ, ਬਹੁਤ ਵਧੀਆ ਤੁਹਾਡਾ ਉਪਰਾਲਾ, ਬੱਚੇ ਮਤਲਬ ਸਿੱਖ ਧਰਮ ਨਾਲ ਜੁੜ ਰਹੇ ਨੇ ਹਨਾ। ਤੇ ਜਿਵੇਂ ਅੱਜ ਕੱਲ੍ਹ ਦੇ ਦੇਖ ਰਹੇ ਨੇ ਦੇਖ ਰਹੇ ਹਾਂ ਅਸੀਂ, ਬੱਚੇ ਨੌਜਵਾਨ ਜ਼ਿਆਦਾਤਰ ਮੋਬਾਈਲ ਨਾਲ ਜ਼ਿਆਦਾ ਕਨੈਕਟ ਰਹਿੰਦੇ ਨੇ। ਇਹ ਤੁਹਾਡਾ ਬਹੁਤ ਵਧੀਆ ਉਪਰਾਲਾ ਕਿ ਜਿਹੜਾ ਬੱਚੇ ਇਸ ਇਸ ਮਤਲਬ ਧਾਰਮਿਕ ਅ, ਧਰਮ ਨਾਲ ਜੁੜਨਗੇ, ਅੱਗੇ ਤੋਂ ਵੀ ਸਿੱਖਣਗੇ। ਕੀ ਕਹੋਗੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੇ ਉਪਰਾਲੇ ਤੁਹਾਡੇ ਹੁੰਦੇ ਰਹਿਣਗੇ?
ਹਾਂ, ਜ਼ਰੂਰ ਕਰਦੇ ਰਹਾਂਗੇ। ਸੰਗਤ ਸਾਡੀ ਖੜੀ ਹੈ ਸਾਰੀ, ਸੋ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਸ਼ਹਿਰ ਦੀਆਂ, ਸਾਦਾ ਅਖਤਰ ਜੀ, ਉਹ ਵੀ ਸਾਨੂੰ ਬੱਚਿਆਂ ਨੂੰ ਐਪਰੀਸ਼ੀਏਟ ਕਰਨ ਪਹੁੰਚੇ ਨੇ। ਹੋਰ ਸਾਡੇ ਸਾਰੇ ਵੀਰ ਖੜੇ ਨੇ। ਸੋ ਸਾਨੂੰ ਬਹੁਤ ਸਹਿਯੋਗ ਮਿਲਿਆ ਸ਼ਹਿਰ ਦਾ ਤੇ ਹੋਰ ਵੀ ਪੰਥਕ ਸ਼ਖਸੀਅਤਾਂ ਸਾਡੇ ਨੂੰ ਬਹੁਤ ਸਹਿਯੋਗ ਕੀਤਾ ਹੈ ਇਸ ਸਮਾਗਮ ਦੇ ਲਈ ਸਾਨੂੰ।